जय जवान जय किसान सभी देशवासियों को हम कुछ चीजें दिखाना चाहते हैं कि वो देखिए सामने शंभू बैरियर लगा हुआ है पंजाब की सरहद के अंदर और यहाँ पर किसान जो खड़े हैं ये देखिए रस्सी लगा दी गई है इस रस्सी से आगे सिर्फ 101 सौ का जो जत्था है सही एक बजे आगे और मीडिया के साथ कूच करेगा और जो वो साथी बैठे हैं वो 101 हैं है और पूरी संगत है वो पीछे उस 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 लाइन से पीछे रहेगी और यहाँ से आगे सिर्फ इस इस रस्सी से आगे 101 सौ एक का जत्था सही एक बजे पैदल दिल्ली किसानों और मजदूरों की मांगों को लेकर दिल्ली कूच करेगा ਬਿਲਕੁਲ ਜੀ ਪੂਰੀ ਤਿਆਰੀ ਹੈ ਮਾਨਸਿਕ ਸਰੀਰਕ ਸਾਰੇ ਪੱਖਾਂ ਤੋਂ ਤੇ ਮਰਜੀਵੜਿਆਂ ਦਾ ਜੱਥੇ ਦੀ ਗਵਾਹੀ ਕਰਨ ਦੀ ਸਾਡੇ ਡਿਊਟੀ ਲਈ ਹੈ ਚਤਾਲਾ ਸਾਹਿਬ ਖੜੇ ਨੇ ਮੇਰੀ ਹੈ ਦੋਸ ਸਿੰਘ ਹੋਰ ਤੇ ਸਤਨੰਦ ਸਿੰਘ ਪੰਨੋ ਹੈ ਬਲਜਿੰਦਰ ਸਿੰਘ ਚੜਿਆਲਾ ਨੇ ਮਰਜੀਵੜਿਆਂ ਦਾ ਜਿਹੜੀ ਕੱਲ ਵੀ ਸਾਨੂੰ ਪੱਤਰਕਾਰ ਵੀ ਪੁੱਛਦੇ ਸੀ ਕਿ ਵੀ ਮਰਜੀਵੜਾ ਇਹ ਜਿਹੜਾ ਸ਼ਬਦ ਹੈਗਾ ਇਹਦੀ ਪਿਰਤ ਹੈਗੀ ਐ ਸਮਝੋ ਵੀ ਅਸੀਂ ਤਾਂ ਪਿਰਤ ਨੂੰ ਅੱਗੇ ਤੋਰ ਰਹੇ ਆ ਇਹ ਜੇ ਕਹਿਣਾ ਹੋਵੇ ਦਿੱਲੀ ਹਕੂਮਤ ਦੇ ਖਿਲਾਫ ਦਿੱਲੀ ਦੀ ਜਿਹੜੀ ਮੁਗਲ ਹਕੂਮਤ ਦੇ ਖਿਲਾਫ ਸਾਡੇ ਗੁਰੂ ਸਾਹਿਬਾਨ ਨੇ ਆਪਣੇ ਆਪ ਨੂੰ ਸ਼ਹੀਦੀ ਲਈ ਪੇਸ਼ ਕਰਕੇ ਮਰ ਲਈ ਪੇਸ਼ ਕਰਕੇ ਨੌਵੇਂ ਪਾਤਸ਼ਾਹ ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਵੀ ਹੈਗਾ ਬੜਾ ਸੋਹਣਾ ਮੌਕਾ ਮੇਲ ਬਣਿਆ ਉਹਨਾਂ ਨੇ ਤੇ ਉਹਨਾਂ ਦੇ ਨਾਲ ਤੇ ਜਿਹੜੇ ਸਿੰਘ ਸੀਗੇ ਭਾਈ ਮਤੀਦਾਸ ਭਾਈ ਸਤੀਦਾਸ ਭਾਈ ਦਿਆਨਾ ਜੀ ਨੇ ਉਹਨਾਂ ਨੇ ਦਿੱਲੀ ਦੀ ਹਕੂਮਤ ਅੱਗੇ ਆਪਣੇ ਆਪ ਨੂੰ ਕਰਵਾਨ ਕਰਨ ਲਈ ਪੇਸ਼ ਕਰਕੇ ਇਹ ਜਿਹੜਾ ਮਰਜੀਵੜਿਆਂ ਦੀ ਪਰਤ ਅਸੀਂ ਸਮਝਦੇ ਹਾਂ ਵੀ ਉੱਥੋਂ ਤੁਰੀ ਹੈ ਅਸੀਂ ਕੋਈ ਸ਼ੁਰੂ ਕਰਨ ਵਾਲੇ ਨੇ ਅਸੀਂ ਤਾਂ ਉਹ ਪਰਤ ਤੇ ਅ ਅੱਗੇ ਤੋਰਨ ਵਾਲੇ ਹੈਗੇ ਤੇ ਅੱਜ ਜਿਹੜਾ ਜਥਾ ਜਾਊਗਾ ਉਸੇ ਭਾਵਨਾ ਨੂੰ ਲੈ ਕੇ ਹੀ ਆਪਣੇ ਆਪ ਨੂੰ ਬਾਰਨ ਦੀ ਭਾਵਨਾ ਨੂੰ ਲੈ ਕੇ ਅੱਗੇ ਵਧੂਗਾ ਬਿਲਕੁਲ ਅਸੀਂ ਜਦੋਂ ਮੇਰੇ ਨਾਲ ਸਰਜੀਤ ਸਿੰਘ ਪੂਲਿਆ ਜੀ ਜਿਨ੍ਹਾਂ ਨੇ ਜਥੇ ਦੀ ਗਵਾਹੀ ਕਰਨੀ ਆ ਸਾ ਨਾਲ ਸੁਖਨਾਮ ਸਿੰਘ ਪੰਨੂਆ 101 ਦਾ ਜਥਾ ਜਿਹੜਾ ਅੱਗੇ ਨੂੰ ਬਿਲਕੁਲ ਸ਼ਾਂਤ ਮਈ ਢੰਗ ਦੇ ਨਾਲ ਕਿਉਂਕਿ ਮਰਜੀਵੜੇ ਦੀ ਡੈਫੀਨੇਸ਼ਨ ਹੀ ਇਹ ਹੁੰਦੀ ਆ ਕਿ ਅਗਲਾ ਜ਼ਬਰ ਕਰਦਾ ਤੇ ਸਬਰ ਦੇ ਨਾਲ ਉਹ ਜ਼ਬਰ ਨੂੰ ਸਹਿਣਾ ਐ ਪੂਰੀ ਤਿਆਰੀ ਦੇ ਨਾਲ ਜਾਵਾਂਗੇ ਤੇ ਦੇਸ਼ ਦੁਨੀਆ ਨੂੰ ਦੱਸਾਂਗੇ ਕਿ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਿਹੜੀ ਲਗਾਤਾਰ ਕਿਸਾਨਾਂ ਤੇ ਜ਼ਬਰ ਢੋਣਾ ਚਾਹੁੰਦੀ ਆ ਤੇ ਅਸੀਂ ਸਬਰ ਦੇ ਨਾਲ ਉਹਦਾ ਮੁਕਾਬਲਾ ਕਰਨਾ ਚਾਹੁੰਦੇ ਆ ਸ਼ਾਂਤ ਮਈ ਢੰਗ ਦੇ ਨਾਲ ਦੁਨੀਆ ਨੂੰ ਦੱਸਾਂਗੇ ਕਿ ਇੱਕ ਲੜਾਈ ਸ਼ੰਭੂ ਬਾਰਡਰ ਤੋਂ ਵੀ ਇਹੋ ਜੀ ਤੁਰ ਲੱਗੀ ਆ ਜਿਹੜੀ ਲੜਾਈ ਹਮੇਸ਼ਾ ਕੋਹ ਰਾਹ ਵਿਖਾਉਣ ਵਾਲੀ ਲੜਾਈਆ ਦੇਸ਼ ਦੇ ਦੁਨੀਆ ਦੇ ਕਿਸਾਨਾਂ ਤੇ ਮਜ਼ਦੂਰਾਂ